ਸ਼ਹੀਦਾਂ ਦੀ ਦੇਗ ਨਾ ਦਿਓ ਤੇ ਉਹ ਤੁਹਾਡੀ ਜਿਹੜੀ ਹੈ ਭੇਟਾ ਕਿਤੇ ਨਹੀਂ ਲੱਗਣੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਿੱਥੇ ਮਰਜ਼ੀ ਭੱਜ ਲਓ, ਜਿੰਨੀਆਂ ਮਰਜ਼ੀ ਟੱਕਰਾਂ ਮਾਰ ਲਓ, ਸ਼ਹੀਦਾਂ ਦੇ ਹੱਥੋਂ ਹੀ ਮੁਕਤੀ ਹੋਣੀ ਹੈ, ਸ਼ਹੀਦਾਂ ਦੇ ਹੱਥੋਂ ਹੀ ਕਲਿਆਣ ਹੋਣਾ ਹੈ।
ਪਰਮੇਸ਼ਰ ਕਰਤਾ ਪੁਰਖ ਇਸ ਕਾਰ ਲਗਾਈ।
ਮਹਾਰਾਜ ਕਹਿੰਦੇ ਪਰਮੇਸ਼ਰ ਕਰਤੇ ਪੁਰਖ ਨੇ ਕਲਯੁਗ ਦੇ ਵਿੱਚ ਇਹ ਪਹਿਰਾ ਲਾਇਆ ਹੈ, ਇਸ ਕੰਮ ਤੇ ਸ਼ਹੀਦਾਂ ਨੂੰ ਲਾਇਆ। ਸ਼ਹੀਦ ਇਸ ਧਰਤੀ ਦੇ ਮਾਲਕ ਹਨ।
ਹੋਇ ਸੁਚੇਤ ਨਿਤ ਕਰਤ ਹੈ ਕਬ ਨਹਿ ਬਿਸਰਾਈ।
ਤੇ ਸ਼ਹੀਦ ਸਿੰਘ ਆਪਣੇ ਪਹਿਰੇ ਤੇ ਬੜੇ ਸੁਚੇਤ ਰਹਿੰਦੇ ਆ, ਢਿੱਲ ਨਹੀਂ ਕਰਦੇ। ਆਪਾਂ ਤਾਂ ਸਾਧ ਸੰਗਤ ਜੀ ਬੇਸਲੇ ਹੋ ਜਾਂਦੇ ਆ ਵੀ ਕੋਈ ਨਹੀਂ, ਅੱਜ ਨਿਤਨੇਮ ਨਾ ਕੀਤਾ ਕੋਈ ਗੱਲ ਨਹੀਂ, ਕੱਲ੍ਹ ਨੂੰ ਕਰ ਲਾਂਗੇ, ਫਿਰ ਕਰ ਲਾਂਗੇ। ਉਹ ਆਪਣੇ ਪਹਿਰੇ ਤੇ ਪੂਰੇ ਇੱਕ ਮਿੰਟ ਮਿੰਟ ਦਾ ਪਹਿਰਾ ਰੱਖਦੇ ਹਨ।
ਹੈ ਸ਼ਹੀਦ ਸਭ ਰੀਤ ਕੇ ਲਗ ਬ੍ਰਿੰਦ ਵਿਸਾਲਾ।
ਮਹਾਰਾਜ ਕਹਿੰਦੇ ਭਾਈ ਦਇਆ ਸਿੰਘ ਜੀ, ਸ਼ਹੀਦ ਕਈ ਕਿਸਮ ਦੇ ਹਨ, ਵੱਡੇ ਵੀ ਹਨ, ਛੋਟੇ ਵੀ ਹਨ, ਉਹਨਾਂ ਵਿੱਚ ਵੀ ਕਈ ਕੈਟਾਗਰੀਆਂ।